ਇਸ ਵੀਡੀਓ ਟ੍ਰੇਨਿੰਗ ਵਿੱਚ ਅਸੀਂ ਵੇਖਾਂਗੇ ਕਿ ਐਮ ਐਸ ਵਰਡ ਵਿੱਚ ਟੇਬਲ ਕੀ ਹੈ ਅਤੇ ਇਸ ਨੂੰ ਕਿਵੇਂ ਬਣਾਇਆ ਜਾਂਦਾ ਹੈ। ਟੇਬਲ ਇੱਕ ਸਾਰਣੀ ਵਾਂਗ ਹੈ ਜਿਸ ਵਿੱਚ ਰੋਜ਼ ਅਤੇ ਕਾਲਮ ਯਾਨੀ ਲਾਈਨਾਂ ਅਤੇ ਸਤੰਭ ਹੁੰਦੇ ਹਨ। ਉਸ ਦੇ ਲਈ ਐਮ ਐਸ ਵਰਡ ਵਿੱਚ ਦੋ ਤਰੀਕੇ ਹਨ, ਇੱਕ ਹੈ ਟੇਬਲ ਡਰਾ ਕਰਨਾ ਅਤੇ ਇੱਕ ਹੈ ਟੇਬਲ ਇਨਸਰਟ ਕਰਨਾ। ਟੇਬਲ ਇਨਸਰਟ ਕਰਨ ਲਈ ਤੁਸੀਂ ਸਟੈਂਡਰਡ ਟੂਲ ਬਾਰ ਦੇ ਉੱਪਰ ਇੱਕ ਬਟਨ ਦੇਖ ਸਕਦੇ ਹੋ, ਇਨਸਰਟ ਟੇਬਲ। ਇਸ ਤੇ ਕਲਿੱਕ ਕਰਕੇ ਜਿੰਨੀਆਂ ਰੋਜ਼ ਜਾਂ ਕਾਲਮ ਵਾਲਾ ਟੇਬਲ ਤੁਹਾਨੂੰ ਚਾਹੀਦਾ ਹੈ ਉਹਨੇ ਸਿਲੈਕਟ ਕਰੋ ਅਤੇ ਆਪਣੀ ਪਸੰਦ ਦੇ ਟੇਬਲ ਦੇ ਸਾਈਜ਼ ਉੱਪਰ ਜਾ ਕੇ ਕਲਿੱਕ ਕਰ ਦਿਓ। ਇੱਕ ਟੇਬਲ ਜਾਂ ਸਾਰਣੀ ਤੁਹਾਡੇ ਡਾਕੂਮੈਂਟ ਵਿੱਚ ਆ ਜਾਵੇਗੀ। ਟੇਬਲ ਬਣਾਉਣ ਤੋਂ ਬਾਅਦ ਇਸ ਦੀਆਂ ਰੋਜ਼ ਅਤੇ ਕਾਲਮ ਦੀ ਸੈਟਿੰਗ ਕੀਤੀ ਜਾ ਸਕਦੀ ਹੈ। ਜਿਸ ਤਰ੍ਹਾਂ ਅਸੀਂ ਇਸ ਵਿੱਚ ਇਸ ਦਾ ਇਹਨਾਂ ਦਾ ਸਾਈਜ਼ ਬਦਲ ਸਕਦੇ ਹਾਂ ਜਾਂ ਹੋਰ ਲਾਈਨਾਂ ਲੈ ਕੇ ਆ ਸਕਦੇ ਹਾਂ ਜਾਂ ਵਿੱਚੋਂ ਕੁਝ ਲਾਈਨਾਂ ਨੂੰ ਮਿਟਾ ਵੀ ਸਕਦੇ ਹਾਂ। ਆਓ ਦੇਖੀਏ ਟੇਬਲ ਡਰਾ ਕਿਵੇਂ ਕਰਨਾ ਹੈ। ਅਸੀਂ ਇਸ ਟੇਬਲ ਨੂੰ ਮਿਟਾ ਦਿੰਦੇ ਹਾਂ। ਇਸ ਟੇਬਲ ਨੂੰ ਮਿਟਾਉਣ ਲਈ ਇਸ ਨੂੰ ਇੱਥੋਂ ਸਿਲੈਕਟ ਕਰੋ, ਟੇਬਲ ਤੇ ਜਾ ਕੇ ਡਿਲੀਟ ਤੇ ਜਾ ਕੇ ਟੇਬਲ ਤੇ ਕਲਿੱਕ ਕਰੋਗੇ ਤਾਂ ਟੇਬਲ ਮਿਟ ਜਾਵੇਗਾ। ਟੇਬਲ ਮੀਨੂ ਵਿੱਚ ਇੱਕ ਡਰਾ ਟੇਬਲ ਦਾ ਆਪਸ਼ਨ ਹੈ ਅਤੇ ਇੱਕ ਇਨਸਰਟ ਤੇ ਜਾ ਕੇ ਟੇਬਲ ਦਾ ਆਪਸ਼ਨ ਹੈ। ਅਸੀਂ ਸਭ ਤੋਂ ਪਹਿਲੇ ਡਰਾ ਟੇਬਲ ਵਰਤ ਕੇ ਵੇਖਦੇ ਹਾਂ। ਡਰਾ ਟੇਬਲ ਤੇ ਕਲਿੱਕ ਕਰੋ। ਮਾਊਸ ਨਾਲ ਜਿਸ ਤਰ੍ਹਾਂ ਪੇਂਟ ਵਿੱਚ ਲਾਈਨਸ ਲਗਾਈਆਂ ਜਾਂਦੀਆਂ ਹਨ, ਆਪਣੀ ਪਸੰਦ ਦਾ ਇੱਕ ਟੇਬਲ ਚੁਣੋ। ਹੁਣ ਅਸੀਂ ਇਸ ਪੁਆਇੰਟਰ ਨਾਲ ਜਾਂ ਪੈਨਸਿਲ ਟੂਲ ਨਾਲ ਲਾਈਨਾਂ ਲਗਾ ਸਕਦੇ ਹਾਂ। ਇਸੇ ਤਰ੍ਹਾਂ ਹੀ ਅਸੀਂ ਇਹਦੇ ਵਿੱਚ ਕਾਲਮ ਵੀ ਡਰਾ ਕਰ ਸਕਦੇ ਹਾਂ। ਜੇਕਰ ਅਸੀਂ ਕਿਸੇ ਲਾਈਨ ਨੂੰ ਮਿਟਾਉਣਾ ਹੋਵੇ ਤਾਂ ਇਸ ਦੇ ਇਰੇਜ਼ਰ ਬਟਨ ਤੇ ਕਲਿੱਕ ਕਰਕੇ ਅਸੀਂ ਕਿਸੇ ਲਾਈਨ ਨੂੰ ਮਿਟਾ ਸਕਦੇ ਹਾਂ। ਇਸੇ ਤਰ੍ਹਾਂ ਹੀ ਪੂਰੇ ਹੀ ਟੇਬਲ ਨੂੰ ਮਿਟਾਉਣਾ ਹੋਵੇ ਤਾਂ ਅਸੀਂ ਇਰੇਜ਼ਰ ਦੇ ਵਿੱਚ ਨਾਲ ਮਿਟਾ ਸਕਦੇ ਹਾਂ। ਡਰਾ ਟੇਬਲ ਦੀ ਮਦਦ ਨਾਲ ਅਸੀਂ ਦੁਬਾਰਾ ਟੇਬਲ ਬਣਾ ਕੇ ਦੇਖਦੇ ਹਾਂ। ਇਸ ਵਿੱਚ ਕੁਝ ਲਾਈਨਾਂ ਲਗਾਓ।
ਇਸ ਨਾਲ ਤੁਸੀਂ ਟੇਢੀਆਂ ਲਾਈਨਾਂ ਵੀ ਲਗਾ ਸਕਦੇ ਹੋ। ਹੁਣ ਅਸੀਂ ਇਸ ਟੇਬਲ ਵਿੱਚ ਕੁਝ ਲਿਖ ਕੇ ਦੇਖਦੇ ਹਾਂ। ਟੇਬਲ ਵਿੱਚ ਅੱਗੇ ਪਿੱਛੇ ਜਾਣ ਲਈ ਅਸੀਂ ਟੈਬ ਕੀ ਵਰਤ ਸਕਦੇ ਹਾਂ। ਅੱਗੇ ਜਾਣਾ ਹੋਵੇ ਤਾਂ ਟੈਬ ਅਤੇ ਪਿੱਛੇ ਜਾਣਾ ਹੋਵੇ ਤਾਂ ਸ਼ਿਫਟ ਟੈਬ ਦਬਾ ਸਕਦੇ ਹਾਂ। ਜੇਕਰ ਟੇਬਲ ਖਾਲੀ ਹੈ ਤਾਂ ਐਰੋ ਕੀਜ਼ ਨਾਲ ਵੀ ਅੱਗੇ ਪਿੱਛੇ ਜਾ ਸਕਦੇ ਹਾਂ। Up, down and left, right ਜੋ ਐਰੋ ਕੀਜ਼ ਤੁਸੀਂ ਕੀਬੋਰਡ ਤੇ ਦੇਖਦੇ ਹੋ, ਉਹਨਾਂ ਦੇ ਇਸਤੇਮਾਲ ਨਾਲ ਵੀ ਅਸੀਂ ਇਹਦੇ ਵਿੱਚ ਘੁੰਮ ਸਕਦੇ ਹਾਂ। ਟੇਬਲ ਬਣਾਉਣ ਤੋਂ ਬਾਅਦ ਜੇਕਰ ਲਾਈਨ ਦੀ ਉਚਾਈ ਘੱਟ ਵੱਧ ਕਰਨੀ ਹੋਵੇ ਤਾਂ ਇਸ ਲਾਈਨ ਦੇ ਉੱਪਰ ਮਾਊਸ ਰੱਖਣ ਤੋਂ ਬਾਅਦ ਇਸ ਦਾ ਜਦੋਂ ਪੁਆਇੰਟਰ ਬਦਲ ਜਾਵੇਗਾ, ਕਲਿੱਕ ਕਰੋ ਅਤੇ ਲਾਈਨ ਨੂੰ ਉੱਪਰ ਹੇਠਾਂ ਖਿੱਚ ਦੇਵੋ। ਇਸ ਨਾਲ ਕਿਸੇ ਵੀ ਲਾਈਨ ਦੀ ਉਚਾਈ ਘੱਟ ਵੱਧ ਕੀਤੀ ਜਾ ਸਕਦੀ ਹੈ। ਇਸੇ ਤਰ੍ਹਾਂ ਹੀ ਕਾਲਮ ਦੇ ਕਿਸੇ ਵੀ ਲਾਈਨ ਦੇ ਉੱਤੇ ਮਾਊਸ ਰੱਖਣ ਤੋਂ ਬਾਅਦ ਜਦੋਂ ਪੁਆਇੰਟਰ ਬਦਲ ਜਾਵੇ, ਕਲਿੱਕ ਕਰਕੇ ਤੁਸੀਂ ਇਸ ਦੀ ਚੌੜਾਈ ਘੱਟ ਵੱਧ ਕਰ ਸਕਦੇ ਹੋ। ਜੇਕਰ ਅਸੀਂ ਹੋਰ ਲਾਈਨਾਂ ਲੈ ਕੇ ਆਉਣੀਆਂ ਹੋਣ ਤਾਂ ਅਸੀਂ ਇਸ ਨਾਲ ਦੁਬਾਰਾ ਵੀ ਡਰਾ ਕਰ ਸਕਦੇ ਹਾਂ, ਜਾਂ ਅਸੀਂ ਇੱਕ ਹੋਰ ਤਰੀਕਾ ਹੈ ਕਿ ਇਸ ਵਿੱਚ ਹੋਰ ਕਾਲਮ ਜਾਂ ਲਾਈਨਾਂ ਲੈ ਕੇ ਆਉਣ ਦਾ। ਉਸ ਦੇ ਲਈ ਤੁਸੀਂ ਪਹਿਲੇ ਇਹ ਜੋ ਪੈਨਸਿਲ ਵਾਲਾ ਟੂਲ ਹੈ, ਇਸ ਨੂੰ ਹਟਾਉਣ ਲਈ ਕੀਬੋਰਡ ਤੋਂ ਐਸਕੇਪ ਕੀ ਪ੍ਰੈਸ ਕਰੋ ਜਾਂ ਇਸ ਬਟਨ ਤੇ ਦੁਬਾਰਾ ਕਲਿੱਕ ਕਰ ਦਿਓ, ਜਿਸ ਨਾਲ ਇਹ ਹਟ ਜਾਵੇਗਾ। ਹੁਣ ਕਿਸੇ ਵੀ ਲਾਈਨ ਦੇ ਖੱਬੇ ਪਾਸੇ ਜਾ ਕੇ ਜਦੋਂ ਇਹ ਪੁਆਇੰਟਰ ਬਦਲ ਜਾਵੇ, ਰਾਈਟ ਕਲਿੱਕ ਕਰੋ, ਇਨਸਰਟ ਰੋਜ਼ ਤੇ ਕਲਿੱਕ ਕਰ ਦਿਓ, ਨਵੀਂ ਲਾਈਨ ਆ ਜਾਵੇਗੀ। ਰਾਈਟ ਕਲਿੱਕ ਕਰੋ, ਇਨਸਰਟ ਰੋਜ਼ ਤੇ ਕਲਿੱਕ ਕਰ ਦਿਓ, ਨਵੀਂ ਲਾਈਨ ਆ ਜਾਵੇਗੀ। ਜੇਕਰ ਸਾਨੂੰ ਕਾਫੀ ਸਾਰੀਆਂ ਲਾਈਨਾਂ ਇਕੱਠੀਆਂ ਚਾਹੀਦੀਆਂ ਹਨ ਤਾਂ ਅਸੀਂ ਉਨੀਆਂ ਹੀ ਲਾਈਨਾਂ ਇੱਥੋਂ ਸਿਲੈਕਟ ਕਰ ਸਕਦੇ ਹਾਂ ਅਤੇ ਫਿਰ ਰਾਈਟ ਕਲਿੱਕ ਕਰਕੇ ਇਨਸਰਟ ਰੋਜ਼ ਤੇ ਕਲਿੱਕ ਕਰ ਸਕਦੇ ਹਾਂ। ਦੁਬਾਰਾ ਫਿਰ ਦੇਖਦੇ ਹਾਂ, ਜਿੰਨੀਆਂ ਲਾਈਨਾਂ ਇਸ ਵਿੱਚ ਪਹਿਲਾਂ ਹਨ ਉਹਨਾਂ ਨੂੰ ਸਿਲੈਕਟ ਕੀਤਾ, ਕਿਸੇ ਵੀ ਜਗ੍ਹਾ ਤੇ ਰਾਈਟ ਕਲਿੱਕ ਕਰਕੇ ਇਨਸਰਟ ਇਨਸਰਟ ਰੋਜ਼ ਤੇ ਕਲਿੱਕ ਕਰ ਸਕਦੇ ਹਾਂ।
ਜਿਸ ਤਰ੍ਹਾਂ ਅਸੀਂ ਇਹ ਲਾਈਨਸ ਸਿਲੈਕਟ ਕੀਤੀਆਂ, ਇਸ ਉੱਪਰ ਰਾਈਟ ਕਲਿੱਕ ਕਰੋ, ਇਨਸਰਟ ਰੋਜ਼ ਤੇ ਕਲਿੱਕ ਕਰ ਦਿਓ, ਹੋਰ ਲਾਈਨਾਂ ਆ ਜਾਣਗੀਆਂ। ਇਸੇ ਹੀ ਤਰੀਕੇ ਨਾਲ ਅਸੀਂ ਜੇਕਰ ਲਾਈਨਾਂ ਮਿਟਾਉਣੀਆਂ ਹੋਣ ਤਾਂ ਉਹਨਾਂ ਨੂੰ ਵੀ ਪਹਿਲੇ ਸਿਲੈਕਟ ਕਰੋ। ਸਿਲੈਕਟ ਕਰਨ ਤੋਂ ਬਾਅਦ ਰਾਈਟ ਕਲਿੱਕ ਕਰੋ, ਯਾਨੀ ਮਾਊਸ ਦਾ ਸੱਜਾ ਬਟਨ ਪ੍ਰੈਸ ਕਰਕੇ ਡਿਲੀਟ ਰੋਜ਼ ਤੇ ਕਲਿੱਕ ਕਰ ਦਿਓ, ਲਾਈਨਸ ਮਿਟ ਜਾਣਗੀਆਂ। ਬਿਲਕੁਲ ਇਸੇ ਤਰੀਕੇ ਨਾਲ ਹੀ ਜੇਕਰ ਅਸੀਂ ਕਾਲਮ ਮਿਟਾਉਣਾ ਚਾਹੁੰਦੇ ਹਾਂ ਤਾਂ ਕਾਲਮ ਨੂੰ ਪਹਿਲੇ ਸਿਲੈਕਟ ਕਰੋ। ਉਸ ਦੇ ਲਈ ਤੁਹਾਨੂੰ ਕਾਲਮ ਦੇ ਬਿਲਕੁਲ ਉੱਪਰ ਜਾਣਾ ਪਵੇਗਾ, ਪੁਆਇੰਟਰ ਬਦਲ ਜਾਵੇਗਾ, ਕਲਿੱਕ ਕਰੋ। ਹੁਣ ਤੁਸੀਂ ਇਸ ਉੱਪਰ ਰਾਈਟ ਕਲਿੱਕ ਕਰਕੇ ਡਿਲੀਟ ਕਾਲਮ ਤੇ ਕਲਿੱਕ ਕਰ ਦਿਓ। ਜਿੰਨੇ ਕਾਲਮ ਸਿਲੈਕਟ ਹੋਣਗੇ ਉਨੇ ਮਿਟ ਜਾਣਗੇ। ਹੁਣ ਅਸੀਂ ਇਸ ਵਿੱਚ ਕਾਲਮ ਇਨਸਰਟ ਕਰਕੇ ਦੇਖਦੇ ਹਾਂ। ਪਹਿਲੇ ਕਾਲਮ ਸਿਲੈਕਟ ਕਰੋ, ਰਾਈਟ ਕਲਿੱਕ ਕਰੋ, ਇਨਸਰਟ ਤੇ ਕਲਿੱਕ ਕਰ ਦਿਓ, ਕਾਲਮ ਇਨਸਰਟ ਹੋ ਜਾਵੇਗਾ। ਅਸੀਂ ਇਹ ਵੀ ਦੇਖ ਸਕਦੇ ਹਾਂ ਕਿ ਜਦੋਂ ਅਸੀਂ ਕਿਸੇ ਲਾਈਨ ਨੂੰ ਸਿਲੈਕਟ ਕਰਦੇ ਹਾਂ ਤਾਂ ਇਹ ਬਟਨ ਬਦਲਦਾ ਰਹਿੰਦਾ ਹੈ। ਹੁਣ ਇਹ ਬਟਨ ਇਨਸਰਟ ਰੋਜ਼ ਬਣ ਗਿਆ ਹੈ। ਕਲਿੱਕ ਕਰੋ, ਨਵੀਂ ਰੋ ਆ ਜਾਵੇਗੀ। ਜੇਕਰ ਅਸੀਂ ਇੱਕ ਤੋਂ ਜ਼ਿਆਦਾ ਰੋਜ਼ ਸਿਲੈਕਟ ਕਰਦੇ ਹਾਂ ਤਾਂ ਫਿਰ ਵੀ ਇਹ ਇਨਸਰਟ ਰੋਜ਼ ਨਾਲ ਹੋਰ ਲਾਈਨਾਂ ਬਣਾ ਦੇਵੇਗਾ। ਇਸੇ ਤਰ੍ਹਾਂ ਹੀ ਜੇਕਰ ਅਸੀਂ ਇਸ ਨੂੰ ਸਿਲੈਕਟ ਕਰਦੇ ਹਾਂ, ਕਾਲਮ ਨੂੰ ਸਿਲੈਕਟ ਕਰਦੇ ਹਾਂ, ਤਾਂ ਇੱਥੇ ਕਾਲਮ ਇਨਸਰਟ ਦਾ ਬਟਨ ਬਣ ਜਾਂਦਾ ਹੈ, ਜਿਸ ਨਾਲ ਨਵਾਂ ਕਾਲਮ ਬਣ ਸਕਦਾ ਹੈ। ਇਕੱਠੇ ਇੱਕ ਤੋਂ ਜ਼ਿਆਦਾ ਕਾਲਮ ਮਿਟਾਣੇ ਹੋਣ ਤਾਂ ਪਹਿਲਾਂ ਉਹਨਾਂ ਨੂੰ ਸਿਲੈਕਟ ਕਰੋ, ਰਾਈਟ ਕਲਿੱਕ ਕਰੋ, ਡਿਲੀਟ ਕਾਲਮ ਤੇ ਕਲਿੱਕ ਕਰੋ। ਜੇਕਰ ਤੁਸੀਂ ਦੂਸਰੇ ਤਰੀਕੇ ਨਾਲ ਇਹ ਕਾਲਮ ਮਿਟਾਉਣਾ ਚਾਹੁੰਦੇ ਹੋ ਤਾਂ ਟੇਬਲ ਮੀਨੂ ਤੇ ਜਾਓ, ਡਿਲੀਟ ਤੇ ਜਾਓ, ਕਾਲਮਸ ਤੇ ਕਲਿੱਕ ਕਰੋ। ਇਸ ਨਾਲ ਚੁਣੇ ਹੋਏ ਕਾਲਮ ਮਿਟ ਜਾਣਗੇ। ਇਸੇ ਤਰ੍ਹਾਂ ਹੀ ਜੇਕਰ ਅਸੀਂ ਇਸ ਤਰ੍ਹਾਂ ਰੋਜ਼ ਨੂੰ ਸਿਲੈਕਟ ਕਰਨ ਤੋਂ ਬਾਅਦ ਟੇਬਲ ਤੇ ਜਾ ਕੇ, ਡਿਲੀਟ ਤੇ ਜਾ ਕੇ ਰੋਜ਼ ਤੇ ਕਲਿੱਕ ਕਰਾਂਗੇ ਤਾਂ ਸਿਲੈਕਟ ਕੀਤੀਆਂ ਹੋਈਆਂ ਰੋਜ਼ ਮਿਟ ਜਾਣਗੀਆਂ।